ਗੜ੍ਹਸ਼ੰਕਰ ਵਿਖੇ ਸ਼੍ਰੀ ਅਨੰਦਪੁਰ ਸਾਹਿਬ ਰੋਡ ਅਤੇ ਚੰਡੀਗੜ੍ਹ ਰੋਡ ਦਰਮਿਆਨ ਪੈਂਦੀ ਪਰਮਾਰ ਕਲੋਨੀ 'ਚ ਖੜ੍ਹੇ ਗੰਦੇ ਪਾਣੀ ਨੇ ਸਥਾਨਕ ਲੋਕਾਂ ਅਤੇ ਦੁਕਾਨਦਾਰਾਂ ਦਾ ਜਿਉਣਾ ਮੁਹਾਲ ਬਣਾਇਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਰੋਡ ਅਤੇ ਚੰਡੀਗੜ੍ਹ ਰੋਡ ਦਰਮਿਆਨ ਮਿਨੀ ਬਾਈਪਾਸ ਦਾ ਕੰਮ ਕਰਦੀ ਸੜਕ ਦੇ ਕੁਝ ਹਿੱਸਿਆਂ ਤੇ ਪਿਛਲੇ ਲੰਮੇ ਅਰਸੇ ਤੋਂ ਗੰਦਾ ਪਾਣੀ ਖੜਨ ਨਾਲ ਇੱਥੇ ਛੱਪੜ ਵਰਗੇ ਹਾਲਾਤ ਬਣੇ ਹੋਏ ਨੇ। ਸਥਾਨਕ ਲੋਕਾਂ ਅਤੇ ਦੁਕਾਨਦਾਰਾਂ ਚਰਨਜੀਤ ਸਿੰਘ, ਰਵੀ ਸਿੰਘ ਰਲ, ਸੁਖਦੀਪ ਸਿੰਘ ਸੈਣੀ, ਅਰਸ਼ਦੀਪ, ਭੁਪਿੰਦਰ ਸਿੰਘ, ਜਸਵੰਤ ਸੈਣੀ ਅਤੇ ਹੋਰਨਾਂ ਨੇ ਦੱਸਿਆ ਕਿ ਗੰਦੇ ਪਾਣੀ ਨਾਲ ਇੱਥੋਂ ਦੇ ਲੋਕਾਂ ਦਾ ਲੰਘਣਾ ਮੁਹਾਲ ਹੋਇਆ ਪਿਆ ਹੈ ਅਤੇ ਗੰਦਗੀ ਤੋਂ ਬਿਮਾਰੀਆਂ ਫੈਲਣ ਦਾ ਡਰ ਵੀ ਬਣਿਆ ਰਹਿੰਦਾ ਹੈ। ਉਹਨਾਂ ਰੋਸ ਜਤਾਇਆ ਕਿ ਨਾ ਤਾਂ ਸਰਕਾਰ ਉਹਨਾਂ ਦੀ ਗੁਹਾਰ ਸੁਣਦੀ ਹੈ, ਨਾ ਹੀ ਨਗਰ ਕੌਂਸਲ ਇਸ ਸਮੱਸਿਆ ਦਾ ਨਿਪਟਾਰਾ ਕਰ ਰਹੇ ਨੇ। ਉਹਨਾਂ ਸਥਾਨਕ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਦਾ ਤੁਰੰਤ ਹੱਲ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਦੇਖੋ ਜੀ, ਇੱਥੇ ਬਰਸਾਤ ਪੈਂਦੀ ਹੈ, ਬਰਸਾਤ ਦੇ ਵਿੱਚ ਡੇਂਗੂ ਦਾ ਵੀ ਪੈਦਾ ਹੁੰਦਾ ਹੈ। ਸਰਕਾਰ ਜਿੱਥੇ ਕਹਿੰਦੀ ਹੈ ਕਿ ਵੀ ਸਫਾਈ ਦੀ ਕਰ ਰਹੇ, ਸਫਾਈ ਅਭਿਆਨ ਕਰ ਰਹੇ ਆ, ਸਾਡੇ ਮੁਹੱਲੇ ਦਾ ਤਾਂ ਕੋਈ ਅਭਿਆਨ ਨਹੀਂ ਚੱਲ ਰਿਹਾ। ਇਹ ਦੇਖੋ ਤੁਸੀਂ ਕਿੰਨੀ ਗੰਦਗੀ ਹੋ ਰਹੀ ਹੈ ਇੱਥੇ। ਜਿੰਨੇ ਝੁੰਗੀਆਂ ਵਾਲੇ ਵਿਚਾਰੇ ਰਹਿੰਦੇ ਇੱਥੇ, ਇਹਨਾਂ ਨੂੰ ਮੱਛਰ ਕੱਟਦਾ ਇਹਨਾਂ ਨੂੰ ਵੀ, ਤੇ ਕੋਈ ਸਫਾਈ ਦਾ ਕੋਈ ਨਾਂ ਨਿਸ਼ਾਨ ਨਹੀਂ ਹੈ ਇੱਥੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਦੀ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ ਤੇ ਸੜਕਾਂ ਸਹੀ ਬਣਾਈਆਂ ਜਾਣ, ਪੁਲੀਆਂ ਬਣਾਈਆਂ ਜਾਣ। ਇਹ ਜਿਹੜੀ ਮੇਨ ਐਂਟਰੈਂਸ ਹੈ ਸ਼੍ਰੀ ਅਨੰਦਪੁਰ ਸਾਹਿਬ ਰੋਡ ਦੇ ਉੱਤੇ ਜਿਹੜੀ ਮੇਨ ਐਂਟਰੈਂਸ ਹੈ, ਉੱਥੇ ਵੀ ਪਾਣੀ ਦਾ ਨਿਕਾਸ ਕੋਈ ਨਹੀਂ ਹੈ, ਉੱਥੇ ਪਾਣੀ ਬਾਹਰ ਆ ਜਾਂਦਾ।
ਭਾਜੀ, ਪਾਣੀ ਦੀ ਬਹੁਤ ਸਮੱਸਿਆ ਹੈ। ਜਦੋਂ ਤੁਸੀਂ ਦੇਖ ਰਹੇ ਆ ਕੂੜਾ ਪਿਆ ਇੱਥੇ, ਬਿਮਾਰੀਆਂ ਪਾਣੀ ਦੀਆਂ ਕਿੰਨੀਆਂ ਫੈਲ ਰਹੀਆਂ, ਡੇਂਗੂ ਫੈਲ ਰਿਹਾ। ਆਲੇ ਦੁਆਲੇ ਜਿੰਨੇ ਵੀ ਵਾਸੀ ਇੱਥੇ ਮੁਹੱਲੇ ਦੇ ਰਹਿਣ ਵਾਲੇ, ਉਹਨਾਂ ਨੂੰ ਆਉਣ ਵਾਲੀ ਬਹੁਤ ਲੰਘਣ ਨੂੰ ਜਾਣੀ ਕਿ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਇਹਦਾ ਕੋਈ ਹੱਲ ਕੀਤਾ ਜਾਵੇ। ਅਸੀਂ ਐਮਸੀ ਨੂੰ ਬਹੁਤ ਵਾਰੀ ਕਹਿ ਚੁੱਕੇ ਆ, ਉਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ। ਕੋਈ ਹੱਲ ਨਹੀਂ ਇਹਦਾ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਠੀਕ ਹੈ ਜੀ, ਇਹ ਬਲਕਿ 3-4 ਸਾਲ ਤੋਂ ਇੱਦਾਂ ਦੀ ਸਮੱਸਿਆ ਇੱਦਾਂ ਹੀ ਆ ਜੀ, ਕੋਈ ਨਹੀਂ ਇਹਦਾ ਹੱਲ ਕਰ ਰਿਹਾ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰ ਰਹੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਇੱਥੇ ਜੋ ਵਾਸੀਆਂ ਨੂੰ ਪਰੇਸ਼ਾਨੀ ਨਾ ਆਵੇ।
ਮੈਨੂੰ ਇੱਥੇ 15 ਸਾਲ ਹੋ ਗਏ ਜੀ ਦੁਕਾਨ ਕਰਦੇ ਨੂੰ। ਇਸ ਰੋਡ ਦਾ ਬਹੁਤ ਬੁਰਾ ਹਾਲ ਹੈ। ਇੱਧਰ ਪਾਣੀ ਮਤਲਬ ਬਹੁਤ ਜ਼ਿਆਦਾ ਹੈ, ਝੁੱਗੀਆਂ ਵਾਲੇ ਰਹਿੰਦੇ ਆ, ਇਹਨਾਂ ਨੂੰ ਡੇਂਗੂ ਹੋ ਰਿਹਾ ਹੈ, ਕਾਫੀ ਮਤਲਬ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ। ਇਹਨਾਂ ਦੀ ਕੋਈ ਵੀ ਬਾਂਹ ਨਹੀਂ ਫੜ ਰਿਹਾ। ਇਹ ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਆ, ਕੋਈ ਨਾ ਕੋਈ ਇਹਦਾ ਹੱਲ ਹੋਣਾ ਚਾਹੀਦਾ। ਨਾ ਕੋਈ ਇੱਥੇ ਐਮਸੀ ਆ ਰਿਹਾ, ਨਾ ਕੋਈ ਐਮਐਲਏ ਆ ਰਿਹਾ, ਨਾ ਕੋਈ ਇਹਦਾ ਕੋਈ ਕਰ ਰਿਹਾ ਸੁਧਾਰ ਜੀ। ਬਹੁਤ ਬੁਰਾ ਹਾਲ।
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ ਤੇ ਇੱਥੇ ਮੇਰੀ ਅਕੈਡਮੀ ਹੈ ਜੀ, ਲਾਇਲ ਅਕੈਡਮੀ। ਮੈਨੂੰ ਵੀ ਇੱਥੇ ਲਗਭਗ 15 ਕੁ ਸਾਲ ਹੋ ਚੁੱਕੇ ਆ ਜੀ। ਇਸ ਵਾਰਡ ਦੇ ਵਿੱਚ ਅੱਜ ਤੱਕ ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂ ਕੀਤਾ ਗਿਆ ਤੇ ਬਹੁਤ ਐਮਸੀ ਬਦਲੇ, ਸਭ ਆਂਦੇ ਸਭ ਜਾਂਦੇ, ਵਾਅਦਾ ਕਰਕੇ ਚਲ ਜਾਂਦੇ ਆ ਜੀ। ਤੇ ਇੱਥੇ ਬਹੁਤ ਜ਼ਿਆਦਾ ਰਾਹਗੀਰ ਡਿੱਗਦੇ, ਬਹੁਤ ਪਰੇਸ਼ਾਨੀ ਹੁੰਦੀ ਆ। ਕਾਰ ਨਹੀਂ ਇਸ ਮੋੜ ਦੇ ਉੱਪਰੋਂ ਘੁੰਮਦੀ ਔਰ ਬਹੁਤ ਜ਼ਿਆਦਾ ਦਿੱਕਤ ਹੈ। ਇੱਥੇ ਲੋਕੀ ਰਹਿੰਦੇ ਵਿਚਾਰੇ ਇੰਨੀ ਗੰਦਗੀ ਵਿੱਚ ਰਹਿ ਰਹੇ ਆ, ਮੱਛਰ, ਮਲੇਰੀਆ, ਡੇਂਗੂ ਸਭ ਕੁਝ ਹੋ ਰਿਹਾ ਜੀ ਇੱਥੇ ਨਾ।
ਹਾਂਜੀ ਭਾਜੀ, ਮੇਰਾ ਨਾਮ ਸੁਖਦੀਪ ਸਿੰਘ ਆ। ਇਸ ਵੇਲੇ ਅਸੀਂ ਪਰਮਾਰ ਕਲੋਨੀ 'ਚ ਖੜ੍ਹੇ ਹਾਂ।
ਜਿਹੜੀ ਕਿਸੇ ਟਾਈਮ ਇੱਕ ਨੰਬਰ ਦੀ ਕਲੋਨੀ ਸੀ ਸਾਡੇ ਸ਼ਹਿਰ ਦੀ, ਅੱਜ ਇਹਦੇ ਵਿੱਚ ਦੋਨਾਂ ਪਾਸਿਆਂ ਤੋਂ ਐਂਟਰੀ ਬੰਦ ਆ ਬਿਲਕੁਲ। ਜੇ ਐਂਟਰੀ ਕਰਨੀ ਸਾਨੂੰ ਪਾਣੀ ਵਿੱਚ ਹੀ ਲੰਘ ਕੇ ਕਰਨੀ ਪੈਂਦੀ ਆ। ਬਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਾਨੂੰ ਆਉਣ ਜਾਣਾ ਸਾਡਾ ਸੌਖਾ ਕਰ ਦੇਣ ਘਰਾਂ ਵਿੱਚ।
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।